Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅ, ਸਭ ਤੋਂ ਪਹਿਲੀ ਗੱਲ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕੁਝ ਬੈਂਕਾਂ ਵੱਲੋਂ ਲੋਕਾਂ ਦੇ ਖਾਂਦੇ ਖਾਤੇ ਬੰਦ ਕੀਤੇ ਜਾ ਰਹੇ, ਕੀ ਮਾਮਲਾ ਆ? ਦੂਜਾ, ਬੀਸੀ ਦੇ ਨੌਜਵਾਨਾਂ ਦੇ ਵਿੱਚ ਆਤਮ ਹੱਤਿਆਵਾਂ ਦੇ ਵੱਧਦੇ ਰੁਝਾਨ ਸੰਬੰਧੀ ਗੱਲਬਾਤ ਕਰਨੀ ਹੈ। ਤੀਜਾ, ਰਾਈਡ ਦੇਣ ਦੇ ਬਹਾਨੇ ਔਰਤਾਂ ਨਾਲ ਛੇੜਖਾਨੀ ਕਰਨ ਵਾਲਾ ਕਾਬੂ ਹੋਇਆ। ਚੌਥੀ ਗੱਲਬਾਤ, ਬੀਸੀ ਦੀ ਲੰਬਰ ਇੰਡਸਟਰੀ ਇਸ ਵੇਲੇ ਖਤਰੇ ਦੇ ਵਿੱਚ ਹੈ, ਅ, ਸਾਡੇ ਪ੍ਰੀਮੀਅਰ ਡੇਵਿਡ ਈਬੀ ਨੇ ਖਾਸ ਤੌਰ ਦੇ ਉੱਤੇ ਕਿਹਾ। ਤੇ ਕਲੋਨਾ ਤੇ ਪੈਂਸਿਲਵੇਨੀਆ ਦੇ ਏਅਰਪੋਰਟ ਦੇ ਉੱਤੇ ਪਬਲਿਕ ਅਨਾਉਂਸਮੈਂਟ ਸਿਸਟਮ ਹੈਕ ਕੀਤਾ ਗਿਆ। ਤੇ ਇਸ ਮਹੀਨੇ ਕੈਨੇਡਾ ਦੇ ਵਿੱਚ ਜਿਹੜਾ ਚਾਈਲਡ ਬੈਨੀਫਿਟ ਆ ਘਰਾਂ ਦੇ ਵਿੱਚ ਆਉਣਾ, ਉਹ ਵੱਧ ਕੇ ਅ, ਆ ਰਿਹਾ, ਇਹਦੇ ਬਾਰੇ ਗੱਲਬਾਤ ਕਰਨੀ। ਸਭ ਤੋਂ ਪਹਿਲੀ ਗੱਲਬਾਤ ਅ, ਇੱਕ ਜਿਹੜੀ ਵੱਖਰੀ ਤਰ੍ਹਾਂ ਦੀਆਂ ਕੁਝ ਘਟਨਾਵਾਂ, ਕੁਝ ਲੋਕਾਂ ਨੂੰ ਨਾ ਬੈਂਕ ਵਾਲੇ ਚਿੱਠੀ ਪਾ ਰਹੇ ਆ ਕਿ ਤੁਹਾਡਾ ਸਾਡੇ ਨਾਲ ਹਿਸਾਬ ਕਿਤਾਬ ਮੁੱਕ ਗਿਆ, ਤੁਸੀਂ ਆਪਣੇ ਖਾਤੇ ਲੈ ਜਾਓ। ਮਤਲਬ ਇਹ ਆ ਕਿ ਇੱਦਾਂ ਤਾਂ ਸੁਣਿਆ ਸੀ ਕਿ ਬੰਦਾ ਬੈਂਕ ਦੇ ਵਿੱਚੋਂ ਖਾਤਾ ਬੰਦ ਕਰ ਦੇ, ਬੈਂਕ ਵਾਲਿਆਂ ਨੂੰ ਕਹਿ ਦੇ ਕਿ ਜੀ ਸਾਡਾ ਖਾਤਾ ਬੰਦ ਕਰ ਬੰਦ ਕਰ ਦਿਓ, ਅਸੀਂ ਰੱਖਣਾ ਨਹੀਂ ਇੱਥੇ ਜਾਂ ਕਿਤੇ ਹੋਰ ਰੱਖਣਾ। ਇੱਦਾਂ ਨਹੀਂ ਸੀ ਸੁਣਿਆ ਕਿ ਬੈਂਕ ਤੁਹਾਡਾ ਖਾਤਾ ਬੰਦ ਕਰ ਦੇਵੇ। ਸੌ ਦੇ ਕਰੀਬ ਕੇਸ ਪਿਛਲੇ ਸਮੇਂ ਦੇ ਵਿੱਚ ਸਾਹਮਣੇ ਆਇਆ, ਜਿਹਦੇ ਵਿੱਚ ਬੈਂਕ ਨੇ ਲੋਕਾਂ ਨੂੰ ਚਿੱਠੀਆਂ ਪਾ ਕੇ ਕਿਹਾ ਵੀ ਤੁਹਾਡਾ ਸਾਡੇ ਨਾਲ ਹਿਸਾਬ ਮੁੱਕ ਗਿਆ। ਹੁਣ ਇਹਦਾ ਕਾਰਨ ਇਹ ਦੱਸਿਆ ਜਾ ਰਿਹਾ, ਲੋਕ ਸਵਾਲ ਕਰਦੇ ਵੀ ਇੱਦਾਂ ਕਿਉਂ ਕਰਦੇ ਹੋ? ਕਹਿੰਦੇ ਵੀ ਇਹ ਤਾਂ ਮਿਊਚੁਅਲ ਆ। ਜੇ ਤੁਸੀਂ ਇਹ ਕਹਿ ਸਕਦੇ ਆ ਕਿ ਅ, ਅ, ਅਸੀਂ ਜਦੋਂ ਮਰਜ਼ੀ ਖਾਤਾ ਬਦਲ ਸਕਦੇ ਹਾਂ, ਤਾਂ ਬੈਂਕ ਵੀ ਤੁਹਾਨੂੰ ਕਹਿ ਸਕਦੀ ਆ। ਹੁਣ ਕਈ ਲੋਕਾਂ ਨੇ ਪੰਜਾਹ ਪੰਜਾਹ ਸਾਲਾਂ ਤੋਂ ਉਸੇ ਬੈਂਕ ਦੇ ਵਿੱਚ ਖਾਤੇ ਰੱਖੇ, ਉਹਦੇ ਵਿੱਚ ਹੀ ਉਹਨਾਂ ਦੇ ਜਿਹੜੇ ਉਹ ਸੇਫਟੀ ਬਾਕਸ ਹੁੰਦੇ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣਾ ਸੋਨਾ ਰੱਖਿਆ, ਉਹਨਾਂ ਦੇ ਵਿੱਚ ਹੀ ਉਹਨਾਂ ਦਾ ਸਾਰਾ ਕੁਝ ਹਿਸਾਬ ਕਿਤਾਬ ਆ। ਤਾਂ ਉਹਨਾਂ ਨੂੰ ਤੀਹ ਦਿਨ ਦਾ ਸਮਾਂ ਦਿੱਤਾ ਗਿਆ ਕਿ ਭਾਈ ਤੁਹਾਡੇ ਕੋਲੇ ਤੀਹ ਦਿਨ ਆ, ਤੁਸੀਂ ਆਪਣਾ ਸਾਰਾ ਹਿਸਾਬ ਕਿਤਾਬ ਸਾਡੀ ਬੈਂਕ ਚੋਂ ਲਿਜਾ ਕੇ ਤੇ ਕਿਤੇ ਹੋਰ ਰੱਖ ਦਿਓ। ਅ, ਇੱਕ ਵਿਅਕਤੀ, ਉਹਨੇ ਆਪਣੀ ਕਹਾਣੀ ਸਾਂਝੀ ਕੀਤੀ। ਉਹ ਕਹਿੰਦਾ ਵੀ ਮੈਨੂੰ ਲੈਟਰ ਆਈ ਹੈ ਬੈਂਕ ਦੀ ਸਤੰਬਰ ਦੇ ਅੱਧ ਦੇ ਵਿੱਚ, ਤੇ ਉਹ ਕਹਿੰਦਾ ਵੀ ਸੋਲਾਂ ਅਕਤੂਬਰ ਤੱਕ ਆਪਣਾ ਹਿਸਾਬ ਕਿਤਾਬ ਨਿਬੇੜ ਕੇ ਤੇ ਚਲੇ ਜਾਓ। ਉਸ ਲੈਟਰ ਦੇ ਵਿੱਚ ਦੱਸਿਆ ਗਿਆ ਕਿ ਅ, ਜਿਹੜਾ ਤੁਹਾਡੀਆਂ ਐਕਟੀਵਿਟੀਜ਼ ਨੇ, ਜਿਹੜੀ ਬੈਂਕ ਨੂੰ ਇੱਦਾਂ ਲੱਗਦਾ ਆ ਕਿ ਤੁਹਾਡਾ ਖਾਤਾ ਸਾਡੇ ਬੈਂਕ ਵਿੱਚ ਹੋਣ ਦੇ ਨਾਲ ਬੈਂਕ ਦੇ ਲਈ ਰਿਸਕੀ ਆ। ਹੁਣ ਕੀ ਰਿਸਕੀ ਆ, ਇਹ ਨਹੀਂ ਦੱਸਿਆ ਉਹਨਾਂ ਨੇ, ਕੋਈ ਕਲੀਅਰ ਐਕਸਪਲੇਨੇਸ਼ਨ ਨਹੀਂ ਹੈ, ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਐਗਜ਼ੈਕਟਲੀ ਮੈਂ ਕੋਈ ਗਲਤ ਕੰਮ ਕੀਤਾ ਹੋਇਆ ਕੀ ਆ, ਜਾਂ ਕਿ ਉਹ ਫਰਸਟ੍ਰੇਸ਼ਨ ਆ। ਹੁਣ ਉਹ ਤੋਂ ਬਾਅਦ ਕਹਿੰਦਾ ਮੈਂ ਕਿਉਂਕਿ ਇੱਕ ਅ, ਮਤਲਬ ਵਹੀਕਲ ਆ ਉਹਦੇ ਕੋਲੇ, ਕੋਈ ਲੋਨ ਨਹੀਂ, ਕੋਈ ਕ੍ਰੈਡਿਟ ਕਾਰਡ ਨਹੀਂ, ਮਤਲਬ ਇਹ ਆ ਕਿ ਬੈਂਕ ਦੇ ਨਾਲ ਤਾਂ ਮੇਰਾ ਕੋਈ ਘਾਟੇ ਵਾਲੀ ਗੱਲ ਹੈ ਹੀ ਨਹੀਂ, ਨਾ ਹੀ ਮੈਂ ਕਦਾ ਕੋਈ ਬੈਂਕ ਤੋਂ ਬਹੁਤਾ ਪ੍ਰੋਫਿਟ ਬਣਾ ਰਿਹਾ ਹਾਂ। ਜਾਂ ਹੁਣ ਦੂਜਾ ਇਹ ਆ ਕਿ ਬੈਂਕ ਨੇ ਜਿਹੜਾ ਕਮੈਂਟ ਕੀਤਾ ਆ, ਉਹ ਕਹਿੰਦੇ ਵੀ ਅਸੀਂ ਸਪੈਸੀਫਿਕ ਕੇਸ ਬਾਰੇ ਗੱਲ ਨਹੀਂ ਕਰਦੇ, ਪਰ ਇਹ ਆ ਕਿ ਡਿਸੀਜਨ ਜਿਹੜਾ ਸਾਡਾ ਹੁੰਦਾ, ਜਿਹੜੇ ਸਾਡੇ ਰੈਗੂਲੇਟਰੀ ਰੂਲਸ ਨੇ, ਅ, ਜਿਹੜਾ ਬੈਂਕ ਦੇ ਆਪਣੇ ਕੁਛ ਰਿਸਕ ਸਟੈਂਡਰਡ ਨੇ, ਸੋ ਉਹ ਨੇ। ਹੁਣ ਜਿੱਦਾਂ ਇਹ ਬੰਦਾ ਸੋਚ ਰਿਹਾ ਕਿ ਮੇਰਾ ਕੋਲੇ ਕੋਈ ਕਿਉਂਕਿ ਲੋਨ ਨਹੀਂ, ਇਸ ਕਰਕੇ ਹੋ ਸਕਦਾ ਬੈਂਕ ਨੂੰ ਲੱਗੇ ਵੀ ਇਹਦੇ ਕੋਲ ਤੇ ਲੋਨ ਹੀ ਹੈ ਨਹੀਂ, ਸਾਡਾ ਸਾਡਾ ਇਹਦੇ ਨਾਲ ਕੀ ਸੰਬੰਧ ਆ। ਉਹ ਬੰਦਾ ਤਾਂ ਕੋਈ ਬਹੁਤਾ ਵਿਆਜ ਨਹੀਂ ਲੈ ਰਿਹਾ ਤੇ ਉਹ ਬੈਂਕ ਦਾ ਫਾਇਦਾ ਵੀ ਨਹੀਂ ਕਰ ਰਿਹਾ। ਹੋ ਸਕਦਾ ਬੈਂਕ ਇਹ ਸੋਚ ਕੇ ਬੰਦ ਕਰ ਦੇਵੇ, ਪਰ ਇਹ ਅੰਦਾਜ਼ੇ ਆ। ਬੈਂਕ ਕਹਿੰਦੇ ਵੀ ਸਾਡੇ ਰਿਸਕ ਸਟੈਂਡਰਡ ਆ, ਅਸੀਂ ਹਿਸਾਬ ਕਿਤਾਬ ਲਾ ਕੇ ਦੇਖਦੇ ਕਿਹੜਾ ਬੰਦਾ ਸਾਡੇ ਲਈ ਠੀਕ ਨਹੀਂ, ਅਸੀਂ ਉਹਦੇ ਖਾਤੇ ਬੰਦ ਕਰੀ ਜਾਂਦੇ ਹਾਂ। ਉਹ ਐਕਸਪਲੇਨ ਨਹੀਂ ਕੁਝ ਕਰਦੇ। ਜਿਹੜੀ ਬੈਂਕਿੰਗ ਹੈਗੇ ਆ, ਉਹ ਜਿਹੜੀ ਕਹਿ ਲਓ ਕਿ ਆਹ ਉਹ ਓ ਬੀ ਐਸ ਆਈ ਆ, ਉਹ ਇਹਦੇ ਵਿੱਚ ਕਹਿੰਦੇ ਆ ਕਿ ਬੈਂਕ ਨੂੰ ਵੀ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਕਸਟਮਰ ਨੂੰ ਰੀਜ਼ਨ ਦੱਸੇ। ਜਿਸੇ ਤਰ੍ਹਾਂ ਕਸਟਮਰ ਨੂੰ ਕੋਈ ਜ਼ਰੂਰੀ ਨਹੀਂ ਉਹ ਖਾਤਾ ਬੰਦ ਕਰਨ ਲੱਗਾ ਕੋਈ ਕਾਰਨ ਦੱਸੇ, ਉਹਨਾਂ ਨੇ ਵੀ ਕੋਈ ਜ਼ਰੂਰੀ ਨਹੀਂ ਹੈ। ਸੋ ਇਸ ਗੱਲ ਨੂੰ ਲੈ ਕੇ ਹੁਣ ਇਹਦਾ ਕਾਰਨ ਦੱਸਿਆ ਜਾ ਰਿਹਾ ਕਿ ਜਿਹੜੀਆਂ ਕੈਨੇਡਾ ਦੀਆਂ ਬੈਂਕਾਂ ਨੇ, ਇਹਨਾਂ ਨੇ ਆਪਣੇ ਨਿਯਮ ਬਹੁਤ ਸਖਤ ਕਰ ਦਿੱਤੇ ਆ ਔਰ ਇਹ ਬਹੁਤ ਜ਼ਿਆਦਾ ਸਤਰਕ ਹੋਈਆਂ ਆ, ਕਿਉਂਕਿ ਜੁਰਮਾਨੇ ਬਹੁਤ ਵੱਡੇ ਲੱਗੇ ਆ। ਟੀ ਡੀ ਬੈਂਕ ਨੂੰ ਪਿੱਛੇ ਜੇ ਤਿੰਨ ਬਿਲੀਅਨ ਡਾਲਰ ਦਾ ਜਿਹੜਾ ਜੁਰਮਾਨਾ ਸੀ ਯੂ ਐਸ ਦੇ ਵਿੱਚ, ਜਿਹੜੀ anti money laundering, weak anti money laundering system ਕਰਕੇ ਇਹਨਾਂ ਨੂੰ ਪਿਆ ਸੀ ਤਿੰਨ ਬਿਲੀਅਨ ਡਾਲਰ। ਹੁਣ ਮਨੀ ਲਾਂਡਰਿੰਗ ਦਾ ਡਰ ਇੱਕ ਵੱਖਰਾ ਇਹਨਾਂ ਦੇ ਕੋਲ, ਕਿਉਂਕਿ ਕਈ ਕੇਸਾਂ ਦੇ ਵਿੱਚ ਬੈਂਕ ਬਹੁਤ ਨੇੜਿਓਂ ਇਹ ਸਾਰੇ ਕੁਛ ਨੂੰ ਮੋਨੀਟਰ ਕਰ ਰਹੀ ਹੈ ਆਪਣੇ ਕਸਟਮਰਸ ਨੂੰ ਕਿ ਪੈਸਾ ਕਿੱਥੋਂ ਆਉਂਦਾ, ਕਿੱਥੇ ਜਾਂਦਾ ਆ। ਉਹਨਾਂ ਦਾ ਜਿਹੜਾ ਪ੍ਰੋਫਾਈਲ ਸਿਸਟਮ ਆ, ਬੈਂਕ ਇੱਕ ਕੰਪਿਊਟਰ ਵਾਲਾ ਸਿਸਟਮ ਯੂਜ਼ ਕਰਦੀ ਹੈ ਕਿ ਕਸਟਮਰ ਦੀ ਫਾਈਨੈਂਸ਼ੀਅਲ ਬਿਹੇਵੀਅਰ ਨੂੰ ਦੇਖਦੀ ਹੈ ਵੀ ਇਹ ਕੀ ਕਰਦਾ ਜਾਂ ਇਹਦਾ ਰਿਸਕ ਸਕੋਰ ਕਿੰਨਾ ਆ। ਜੇ ਮੰਨ ਲਓ ਤੁਹਾਨੂੰ ਕੋਈ ਪੈਸਾ ਆਉਂਦਾ ਆ ਕਿਸੇ ਹੋਰ ਦੇਸ਼ ਚੋਂ, ਜਾਂ ਤੁਸੀਂ ਕ੍ਰਿਪਟੋ ਕਰੰਸੀ ਯੂਜ਼ ਕਰਦੇ ਆ, ਜਾਂ ਤੁਸੀਂ ਕਸੀਨੋ ਦੇ ਵਿੱਚ ਜ਼ਿਆਦਾ ਜਾਂਦੇ ਆ, ਹੋ ਸਕਦਾ ਇਹ ਸਾਰੀਆਂ ਚੀਜ਼ਾਂ ਹਾਈ ਰਿਸਕ ਦੇ ਵਿੱਚ ਜਾਣ, ਹਾਲੇ ਕਿ ਇਹਦੇ ਬਾਰੇ ਕੋਈ ਗੱਲ ਨਹੀਂ ਹੈ। ਹੁਣ ਜਿਹੜੇ ਕੁਛ ਰਿਸਕ ਥ੍ਰੈਸ਼ਹੋਲਡ ਹੈਗੇ ਆ, ਸਿਸਟਮ ਉਦੋਂ ਅਲਰਟ ਕਰ ਦਿੰਦਾ ਬੈਂਕ ਨੂੰ ਕਿ ਭਾਈ ਆਹ ਹੁਣ ਉਸ ਰੇਂਜ ਚੋਂ ਬੰਦਾ ਬਾਹਰ ਜਾ ਰਿਹਾ ਤੇ ਇਹਦਾ ਖਾਤਾ ਬੰਦ ਕਰ ਦਿੱਤਾ ਜਾਵੇ, ਜਿਹੜੇ ਇਹਨੂੰ ਡੀ ਬੈਂਕਡ ਕਹਿੰਦੇ ਆ। ਸੋ ਕਿਸੇ ਵਿਅਕਤੀ ਨੂੰ ਵੀ ਜਦੋਂ ਡੀਬੈਂਕ ਕੀਤਾ ਜਾਂਦਾ ਤੇ ਬਹੁਤ ਸਟ੍ਰੈਸਫੁਲ ਕੰਮ ਆ, ਉਹਦੀ ਡੇਲੀ ਲਾਈਫ, ਉਹਦਾ ਸਾਰਾ ਕੁਛ ਜਿਹੜਾ ਉਹਦੇ ਉੱਤੇ ਅਸਰ ਪੈਂਦਾ ਹੈ। ਕੁਛ ਫਾਈਨੈਂਸ ਦੇ ਜਿਹੜੇ ਪ੍ਰੋਫੈਸਰ ਨੇ ਉਹ ਦੱਸਦੇ ਆ ਕਿ ਬੈਂਕ ਨੂੰ ਐਕਸਪਲੇਨ ਕਰਨਾ ਚਾਹੀਦਾ ਕਿ ਅਕਾਊਂਟ ਤੁਹਾਡਾ ਕਿਉਂ ਬੰਦ ਕਰ ਰਿਹਾ, ਕਿਉਂਕਿ ਲੋਕਾਂ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ ਆ। ਇੱਕ ਕਸਟਮਰ ਜਿਹੜਾ ਮੰਨ ਲਓ ਲਾ ਤੋੜਦਾ ਆ, ਜਾਂ ਮਤਲਬ ਇੱਥੇ ਤੱਕ ਵੀ ਕਿਹਾ ਜਾਂਦਾ ਤੁਸੀਂ ਬੈਂਕ 'ਚ ਕਿਸੇ ਨੂੰ ਜਾ ਕੇ ਉੱਚੀ ਬੋਲੇ ਆ, ਉਹਨੂੰ ਅਬਿਊਜ਼ ਕੀਤਾ, ਤੁਹਾਡਾ ਖਾਤਾ ਬੰਦ ਕਰ ਸਕਦੇ ਹੋ ਵੀ ਕਿਸੇ ਵੀ ਕਾਰਨ ਦੇ ਉੱਤੇ। ਸੋ ਵੀਹ ਸੌ ਉੱਨੀ ਦੇ ਵਿੱਚ ਕੈਨੇਡਾ ਦੇ ਵਿੱਚ ਇਹ ਪਤਾ ਲੱਗਿਆ ਕਿ ਚਾਰ ਸੌ ਉੱਨੀ ਡੀਬੈਂਕਿੰਗ ਦੀਆਂ ਕੰਪਲੇਂਟਸ ਆਈਆਂ, ਬਹੁਤੀਆਂ ਜਿਹੜੀਆਂ ਪਰਸਨਲ ਬੈਂਕ ਅਕਾਊਂਟਸ ਦੀਆਂ ਆ ਤੇ ਕ੍ਰੈਡਿਟ ਕਾਰਡਸ ਦੀਆਂ ਆ। ਜਿਹੜਾ ਰੀਸੈਂਟ ਡਾਟਾ ਹੈ ਵੀਹ ਸੌ ਚੌਵੀ ਦੇ ਵਿੱਚ ਚੁਰਾਨਵੇਂ ਇੱਦਾਂ ਦੇ ਜਿਹੜੇ ਕੇਸਿਸ ਆਏ ਆ, ਮਤਲਬ ਜਿਹੜੇ ਥੋੜ੍ਹੇ ਜਿਹੇ ਘੱਟ ਦੱਸੇ ਜਾ ਰਹੇ ਆ ਪਹਿਲਾਂ ਨਾਲੋਂ। ਸੋ ਬਹੁਤੀਆਂ ਬੈਂਕਾਂ ਤੀਹ ਦਿਨ ਦਾ ਸਮਾਂ ਦਿੰਦੀਆਂ ਆ, ਪਰ ਕਈ ਤੀਹ ਦਿਨ ਦਾ ਸਮਾਂ ਵੀ ਨਹੀਂ ਦਿੰਦੀਆਂ ਤੇ ਤੁਹਾਨੂੰ ਫਿਰ ਆਪਣਾ ਹਿਸਾਬ ਕਿਤਾਬ ਨਿਬੇੜਨਾ ਪੈਂਦਾ।
ਅਗਲੀ ਗੱਲਬਾਤ ਬੀਸੀ ਦੇ ਜਿਹੜੇ ਚੀਫ ਕੋਰਨਰ ਨੇ ਡਾਕਟਰ ਜਤਿੰਦਰ ਬੈਦਵਾਨ, ਉਹਨਾਂ ਦੇ ਇੱਕ ਰਿਪੋਰਟ ਆਈ ਆ ਜਿਹੜੀ ਕਿ ਦੱਸਦੀ ਆ ਕਿ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੁਸਾਈਡ ਦਾ ਜਿਹੜਾ ਟ੍ਰੈਂਡ ਆ ਜਾਂ ਜਿਹੜੀ ਉਹਨਾਂ ਦੇ ਵਿੱਚ ਆਤਮ ਹੱਤਿਆ ਦੀ ਦਰ ਆ, ਉਹਨੂੰ ਕਿੱਦਾਂ ਘਟਾਇਆ ਜਾ ਸਕਦਾ। ਏਅਰਪੋਰਟ ਬੀਸੀ ਦੇ ਚੀਫ ਕੋਰਨਰ, ਜਿੱਦਾਂ ਪਹਿਲਾਂ ਦੱਸਿਆ ਕਿ ਉਹਨਾਂ ਨੇ ਆਰਡਰ ਕੀਤੀ ਆ। ਜਿਹੜੀਆਂ ਮੌਤਾਂ ਆ ਇਸ ਵੇਲੇ ਪੈਨਲ ਨੇ ਰਿਵਿਊ ਕੀਤਾ, ਉਹਦੇ ਵਿੱਚ ਚਾਰ ਸੌ ਪੈਂਤੀ ਸੁਸਾਈਡ ਕੇਸ ਜਿਨ੍ਹਾਂ ਦੀ ਉਮਰ ਨੌਂ ਤੋਂ ਲੈ ਕੇ ਪੱਚੀ ਸਾਲ ਦੇ ਵਿੱਚ ਵਿੱਚ ਸੀ, ਇਹ ਉੱਨੀ ਤੋਂ ਲੈ ਕੇ ਤੇਈ ਦੇ ਵਿੱਚ ਹੋਈਆਂ। ਹੁਣ ਬਹੁਤ ਵੱਡਾ ਨੰਬਰ ਆ ਇਹ। ਜਿਹੜੀਆਂ ਫਾਈਂਡਿੰਗ ਏਅਰਪੋਰਟ ਦੀਆਂ ਇਹ ਦੱਸ ਰਹੀਆਂ ਕਿ ਇਹਦੇ ਵਿੱਚ ਪ੍ਰੋਗਰੈਸ ਹੋਈ ਆ, ਪਰ ਬਹੁਤ ਥੋੜ੍ਹਾ ਸੁਧਾਰ ਹੋ ਰਿਹਾ ਵੀ ਇਹਨੂੰ ਕਿੱਦਾਂ ਯੂਥ ਨੂੰ ਸੁਸਾਈਡ ਤੋਂ ਰੋਕਿਆ ਜਾ ਸਕਦਾ। ਸੁਸਾਈਡ ਸੈਕੰਡ ਲੀਡਿੰਗ ਕਾਜ਼ ਆ ਡੈਥ ਦਾ ਬੱਚਿਆਂ ਦੇ ਵਿੱਚ ਤੇ ਨੌਜਵਾਨਾਂ ਦੇ ਵਿੱਚ, ਤੇ ਜਿਹੜਾ ਥਰਡ ਹੈਗਾ ਆ ਜਿਹੜੇ ਯੰਗ ਅਡਲਟਸ ਨੇ ਉਹਨਾਂ ਦੇ ਵਿੱਚ। ਮਤਲਬ ਇੱਕ ਤਾਂ ਕੋਈ ਬਿਮਾਰੀ ਲੱਗ ਗਈ ਕਿਸੇ ਨੂੰ ਜਾਂ ਐਕਸੀਡੈਂਟ ਹੋ ਗਿਆ ਜਾਂ ਕੋਈ ਇੱਦਾਂ ਦੀ ਗੱਲਬਾਤ ਹੋ ਗਈ, ਉਹ ਇੱਕ ਕਾਜ਼ ਬਣਦਾ ਆ ਇਹਦਾ ਆਪਣੇ ਜਿਹੜਾ ਮੌਤ ਦਾ। ਦੂਜਾ ਕਾਜ਼ ਸੁਸਾਈਡ ਆ ਤੇ ਤੀਜਾ ਫਿਰ ਕੈਂਸਰ ਜਿਹੜਾ ਲਿਊਕੀਮੀਆ ਜਾਂ ਉਹ ਬਣਦਾ ਆ। ਮਤਲਬ ਦੂਜਾ ਕਾਜ਼ ਸੁਸਾਈਡ ਕਰ ਜੇ ਬੱਚਾ ਜਿਹੜਾ ਯੰਗ ਆ, ਤੁਸੀਂ ਸੋਚ ਕੇ ਦੇਖੋ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ ਔਰ ਇਹ ਸਮੱਸਿਆ ਕਿੱਡੀ ਵੱਡੀ ਹੈ ਇਸ ਵੇਲੇ। ਜਿਹੜਾ ਜਿੰਨੀਆਂ ਡੈਥਸ ਨੇ ਇਸ ਵੇਲੇ ਉਹ ਹਾਲਾਂਕਿ ਥੱਲੇ ਗਈਆਂ ਪਿਛਲੇ ਕਈ ਸਾਲਾਂ ਦੇ ਵਿੱਚ, ਪਰ ਗੋਲ ਬਹੁਤ ਵੱਡਾ ਆ। ਦੇਖਿਆ ਜਾ ਰਿਹਾ ਕਿ ਜਿਹੜੀ ਪ੍ਰੋਵਿੰਸ਼ੀਅਲ ਪਲਾਨ ਆ, ਜਿਹਨੂੰ ਸੁਸਾਈਡ ਰਿਸਕ ਰਿਡਕਸ਼ਨ ਫਰੇਮਵਰਕ ਕਹਿੰਦੇ ਆ, ਉਹ ਖਾਸ ਤੌਰ ਦੇ ਉੱਤੇ ਯੂਥ ਦੇ ਉੱਤੇ ਜਾਂ ਯੰਗ ਅਡਲਟਸ ਦੇ ਉੱਤੇ ਫੋਕਸ ਕਰ ਰਿਹਾ। ਜਿਹੜੇ ਡਾਕਟਰ ਆ ਤੇ ਹੈਲਥ ਵਰਕਰ ਨੇ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਟ੍ਰੇਨਡ ਕੀਤਾ ਜਾਣਾ ਚਾਹੀਦਾ ਕਿ ਉਹ ਜਿਹੜੇ ਅਰਲੀ ਵਾਰਨਿੰਗ ਸਾਈਨ ਨੇ ਸੁਸਾਈਡ ਦੇ, ਉਹਨਾਂ ਦੇ ਵੱਲ ਧਿਆਨ ਦੇ ਸਕਣ ਜਾਂ ਜਿੱਥੇ ਰਿਸਕ ਹੈਗਾ ਆ। ਦੂਜੇ ਜਿਹੜੇ ਪ੍ਰੋਫੈਸ਼ਨਲ ਉਹਨਾਂ ਨੂੰ ਫਾਲੋ ਅਪ ਕਰਨਾ ਚਾਹੀਦਾ ਰੈਗੂਲਰਲੀ, ਜਿਹੜੇ ਯੰਗ ਨੇ ਉਹਨਾਂ ਨੂੰ ਫਾਲੋ ਅਪ ਕਰਕੇ ਕਿ ਅਸਲ ਦੇ ਵਿੱਚ ਹੋਇਆ ਕਿੱਥੇ ਆ ਤੇ ਕੀ ਹੋ ਰਿਹਾ। ਪ੍ਰੋਵਿੰਸ ਇਸ ਵੇਲੇ ਸਟਰੋਂਗਰ ਇਹਨਾਂ ਨੂੰ ਡਾਟਾ ਕਲੈਕਸ਼ਨ ਜ਼ਿਆਦਾ ਚਾਹੀਦਾ ਤਾਂ ਕਿ ਇਹ ਉਹਨੂੰ ਸਮਝ ਸਕਣ। ਸੋ ਬੀਸੀ ਨੂੰ ਰਿਵਿਊ ਕਰਨਾ ਚਾਹੀਦਾ ਆਪਣਾ, ਇੰਪਰੂਵ ਕਰਨਾ ਚਾਹੀਦਾ ਜਿਹੜਾ ਸਟੂਡੈਂਟਸ ਦੀ ਮੈਂਟਲ ਹੈਲਥ ਪ੍ਰੋਗਰਾਮ ਆ ਸਕੂਲਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ। ਜਿਹੜਾ ਸੁਸਾਈਡ ਰੇਟ ਇਸ ਵੇਲੇ ਇਹ ਵੀ ਦੱਸਿਆ ਜਾ ਰਿਹਾ ਕਿ ਫਸਟ ਨੇਸ਼ਨ ਜਿਹੜੇ ਯੂਥ ਨੇ ਉਹਨਾਂ ਦੇ ਵਿੱਚ ਚਾਰ ਗੁਣਾ ਜ਼ਿਆਦਾ ਆ ਪ੍ਰੋਵਿੰਸ਼ੀਅਲ ਐਵਰੇਜ ਨਾਲੋਂ। ਰੀਜ਼ਨ ਕੀ ਆ ਕਿ ਜਿਹੜੀ ਰਿਪੋਰਟ ਇਹ ਦੱਸਦੀ ਆ ਕਿ ਜਿਹੜੀ ਇਹਨਾਂ ਦਾ ਸੰਬੰਧ ਪਿੱਛੇ ਕਲੋਨੀਅਲ ਹਿਸਟਰੀ ਦੇ ਨਾਲ, ਰੈਜ਼ੀਡੈਂਸ਼ੀਅਲ ਸਕੂਲਾਂ ਦੇ ਨਾਲ, ਰੇਸਿਜ਼ਮ ਦੇ ਨਾਲ ਜਾਂ ਮਲਟੀ ਜਨਰੇਸ਼ਨਲ ਟਰਾਮਾ ਜਿਹੜਾ ਇਹਨਾਂ ਦੇ ਉੱਤੇ ਹੈਗਾ, ਉਹਦਾ ਅਸਰ ਇਹਨਾਂ ਦੇ ਉੱਤੇ, ਇਸ ਕਰਕੇ ਇਹਨਾਂ ਦੇ ਵਿੱਚ ਜਿਹੜੀ ਆਤਮ ਹੱਤਿਆ ਜ਼ਿਆਦਾ ਹੋ ਰਹੀ ਹੈ। ਹੁਣ ਦੂਜਾ ਜਿਹੜੇ ਦੂਜਿਆਂ ਦੇ ਉੱਤੇ ਸਭ ਤੋਂ ਵੱਧ ਅਸਰ ਪੈ ਰਿਹਾ ਉਹ ਹੈਗੇ ਨੇ ਰੇਸ਼ੀਅਲਾਈਜ਼ਡ ਕਮਿਊਨਿਟੀ, ਜਿਹੜੇ two S L G B T Q I A plus ਜਿਹੜਾ ਯੂਥ ਹੈਗੇ ਆ ਜਾਂ ਉਹਨਾਂ ਦੇ ਵਿੱਚ ਜ਼ਿਆਦਾ ਰਿਸਕ ਇਸ ਚੀਜ਼ ਦਾ ਜਿਹੜਾ ਮਿਲ ਰਿਹਾ। ਸੋ ਇਹਦੇ ਉੱਤੇ ਕਿਉਂਕਿ ਨੰਬਰ ਬਹੁਤ ਵੱਡਾ ਹੈ, ਇਹਦੇ ਉੱਤੇ ਕੁਛ ਨਾ ਕੁਛ ਹੋਣਾ ਚਾਹੀਦਾ। ਔਰ ਉਹਨਾਂ ਨੇ ਦੱਸਿਆ ਕਿ ਹੈਲਪ ਅਵੇਲੇਬਲ ਆ, ਕੋਈ ਵੀ ਕ੍ਰਾਈਸਿਸ ਦੇ ਵਿੱਚ ਆ, ਉਹ ਨੌਂ ਅੱਠ ਅੱਠ ਕਾਲ ਕਰੋ। ਸੁਸਾਈਡ ਹੈਲਪਲਾਈਨ ਨੌਂ ਅੱਠ ਅੱਠ, ਇਹਦੇ ਉੱਤੇ ਕਾਲ ਕਰਕੇ ਉੱਥੋਂ ਹੈਲਪ ਲੈ ਸਕਦੇ ਆ। ਕਿਡਜ਼ ਹੈਲਪਲਾਈਨ ਆ ਇੱਕ ਅੱਠ ਜ਼ੀਰੋ ਛੇ ਛੇ ਅੱਠ ਛੇ ਅੱਠ ਛੇ ਅੱਠ, ਇੱਕ ਅੱਠ ਜ਼ੀਰੋ ਛੇ ਛੇ ਅੱਠ ਅਠਾਹਠ ਅਠਾਹਠ ਨੰਬਰ ਆ, ਜਾਂ ਫਿਰ ਤੁਸੀਂ ਨੌਂ ਇੱਕ ਇੱਕ ਕਾਲ ਕਰ ਲਓ, ਉੱਥੋਂ ਤੁਹਾਨੂੰ ਹੈਲਪ ਜਿਹੜੀ ਆ ਉੱਥੋਂ ਮਿਲ ਸਕਦੀ ਆ। ਸੋ ਜਿਹੜੇ ਇਸ ਵੇਲੇ ਅਨਇੰਟੈਂਸ਼ਨਲ ਇੰਜਰੀਜ਼ ਨੇ, ਜਿੱਦਾਂ ਕਾਰ ਕ੍ਰੈਸ਼ ਹੋ ਗਿਆ, ਕੋਈ ਬੰਦਾ ਡੁੱਬ ਗਿਆ ਜਾਂ ਕਿਤੇ ਕੋਈ ਡਿੱਗ ਗਿਆ, ਇਹ ਪਹਿਲਾ ਨੰਬਰ ਆ ਇਹਨਾਂ ਬੱਚਿਆਂ ਤੇ ਨੌਜਵਾਨਾਂ ਦੇ ਵਿੱਚ ਮੌਤ ਦਾ ਜਿਹੜਾ ਕਾਰਨ ਬਣਦਾ। ਦੂਜਾ ਕਾਰਨ ਸੁਸਾਈਡ ਆ। ਇਹ ਬਹੁਤ ਵੱਡਾ ਇੱਕ ਫੈਕਟਰ ਆ ਔਰ ਇਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਰੋਕਣਾ ਜ਼ਰੂਰ ਚਾਹੀਦਾ ਆ। ਪੁਲਿਸ ਨੇ ਡਰਮ ਰੀਜਨ ਦੇ ਵਿੱਚ, ਅੰਟੈਰੀਓ ਦੇ ਵਿੱਚ ਇੱਕ ਉਨਤਾਲੀ ਸਾਲਾ ਵਿਅਕਤੀ, ਜਿਹਦਾ ਨਾਂ ਰਵੀ ਦੱਸਿਆ ਜਾ ਰਿਹਾ, ਉਹਨੂੰ ਅਰੈਸਟ ਕੀਤਾ ਆ ਸਕਾਰਬਰੋ ਤੋਂ ਅਕਤੂਬਰ ਜਿਹੜਾ ਚੌਦਾਂ ਨੂੰ ਦੱਸਿਆ ਜਾ ਰਿਹਾ ਕਿ ਉਹਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ। ਨੇ ਕੀਤਾ ਕੀ ਆ ਇਹਨੂੰ? ਇਹਦੇ ਦੋਸ਼ ਇਹ ਲੱਗਿਆ ਕਿ ਇਹ ਔਰਤਾਂ ਦੇ ਨੂੰ ਉਹਨਾਂ ਨੂੰ ਸੈਕਸੁਅਲੀ ਅਸੌਲਟ ਕਰਦਾ ਸੀ। ਪਹਿਲਾਂ ਉਹਨੂੰ ਰਾਈਡ ਆਫਰ ਕਰਦਾ ਸੀ ਵਹੀਕਲ ਦੇ ਵਿੱਚ ਕਿ ਤੁਸੀਂ ਭਾਈ ਮੇਰੇ ਨਾਲ ਆ ਜਾਓ, ਮੈਂ ਤੁਹਾਨੂੰ ਉੱਥੇ ਛੱਡ ਦੇਣਾ, ਤੇ ਬਾਅਦ ਦੇ ਨਾਲ ਉਹਨਾਂ ਨਾਲ ਗਲਤ ਕੰਮ ਕਰਦਾ ਸੀ। ਪਹਿਲਾ ਅਟੈਕ ਸਤਾਰਾਂ ਅਗਸਤ ਵੀਹ ਸੌ ਚੌਵੀ ਨੂੰ ਹੋਇਆ, ਸਵਾ ਕੁ ਗਿਆਰਾਂ ਵਜੇ ਰਾਤ ਨੂੰ। ਇੱਕ ਔਰਤ ਖੜ੍ਹੀ ਸੀ ਉੱਥੇ ਕੁਬੈਕ ਸਟਰੀਟ ਦੇ ਨੇੜੇ ਔਸ਼ਵਾ ਦੇ ਵਿੱਚ। ਜਦੋਂ ਇਹ ਉੱਥੇ ਗਿਆ ਤੇ ਇਹਨੇ ਉਹਨੂੰ ਰਾਈਡ ਆਫਰ ਕੀਤੀ। ਜਦੋਂ ਇਹ ਉਹਨੂੰ ਲੈ ਕੇ ਤੇ ਉਹਦੇ ਘਰ ਜਾਣਾ ਸੀ, ਜਿੱਥੇ ਨੇ ਕਿਹਾ ਸੀ ਮੈਂ ਤੁਹਾਨੂੰ ਰਾਈਡ ਦੇ ਦੇਣਾ, ਉੱਥੇ ਡੈਸਟੀਨੇਸ਼ਨ ਤੇ ਜਾਣ ਦੀ ਬਜਾਏ ਇਹਨੂੰ ਇੰਡਸਟਰੀਅਲ ਏਰੀਏ ਦੇ ਵਿੱਚ ਉੱਥੇ ਲੈ ਗਿਆ ਤੇ ਉੱਥੇ ਜਾ ਕੇ ਉਹਨੂੰ ਸੈਕਸੁਅਲੀ ਹਰਾਸ ਕੀਤਾ। ਦੂਜਾ ਇਨਸੀਡੈਂਟ ਇਹਨੇ ਕੀਤਾ, ਜਿਹੜਾ ਕੇਸ ਦੱਸਿਆ ਜਾ ਰਿਹਾ ਕਿ ਕੁਝ ਮਹੀਨੇ ਬਾਅਦ ਬਾਰਾਂ ਜਨਵਰੀ ਵੀਹ ਸੌ ਪੱਚੀ ਨੂੰ ਲਗਭਗ ਤੜਕੇ ਚਾਰ ਵਜੇ ਇੱਕ ਹੋਰ ਔਰਤ ਔਸ਼ਵਾ ਦੇ ਵਿੱਚ ਖੜ੍ਹੀ ਸੀ, ਉਹਨੇ ਵੀ ਇਹਦੀ ਰਾਈਡ ਐਕਸੈਪਟ ਕਰ ਲਈ ਤੇ ਜਿਹੜਾ ਉੱਥੋਂ ਸਿਮਕੋ ਸਟਰੀਟ ਸਾਊਥ ਤੇ ਹਾਲ ਸਟਰੀਟ ਦੇ ਉੱਤੇ। ਦੂਜਾ ਜਿਹੜਾ ਅਸਾਲਟ ਸੀ, ਪੁਲਿਸ ਇਹ ਕਹਿੰਦੀ ਆ ਕਿ ਇਹਨੂੰ ਜਿਹੜਾ ਉਹ ਮੂਰ ਕੋਰਟ ਤੇ ਵਿਲੀਅਮ ਸਮਿਥ ਡਰਾਈਵ ਦੇ ਉੱਤੇ ਲੈ ਗਿਆ ਤੇ ਉੱਥੇ ਜਾ ਕੇ ਉਹਨੂੰ ਸੈਕਸੁਅਲੀ ਅਸੌਲਟ ਕੀਤਾ। ਹੁਣ ਇਨਵੈਸਟੀਗੇਸ਼ਨ ਕੀਤੀ, ਲਗਭਗ ਸਾਲ ਹੋ ਗਿਆ ਪੁਲਿਸ ਨੂੰ ਇਸ ਬੰਦੇ ਨੂੰ ਲੱਭਦੀ ਨੂੰ ਵੀ ਇਹ ਹੈ ਕੌਣ ਜਿਹੜਾ ਇੱਦਾਂ ਦੀਆਂ ਹਰਕਤਾਂ ਕਰ ਰਿਹਾ। ਪੁਲਿਸ ਨੇ ਹੁਣ ਇਹਨੂੰ ਆਇਡੈਂਟੀਫਾਈ ਕਰ ਲਿਆ ਤੇ ਇਸ ਰਵੀ ਨਾਂ ਦੇ ਵਿਅਕਤੀ ਨੂੰ ਅਰੈਸਟ ਕਰਕੇ ਤੇ ਜਿਹੜਾ ਉਹਨੂੰ ਮਤਲਬ ਉਹਦੇ ਕੋਲ ਰੈਜ਼ਿਸਟੈਂਟ ਵਿਰੋਧ ਨਹੀਂ ਹੋਇਆ, ਪੁਲਿਸ ਨੂੰ ਪਤਾ ਲੱਗ ਗਿਆ ਤੇ ਉੱਥੇ ਜਾ ਕੇ ਉਹਨੂੰ ਫੜ ਲਿਆ। ਹੁਣ ਉਹਦੇ ਉੱਤੇ ਦੋ ਜਿਹੜੇ ਕਾਊਂਟ ਨੇ ਸੈਕਸੁਅਲ ਅਸੌਲਟ ਦੇ ਚਾਰਜਿਸ ਲੱਗੇ ਆ ਤੇ ਇੱਕ ਜਿਹੜਾ ਹਰ ਇੱਕ ਵਿਕਟਮ ਦੇ ਲਈ ਇੱਕ ਵਾਰਨਿੰਗ ਪੁਲਿਸ ਨੇ ਇਹ ਦਿੱਤੀ ਆ ਕਿ ਹੋਰ ਬਹੁਤ ਸਾਰੇ ਵਿਕਟਮ ਹੋ ਸਕਦੇ ਆ ਤੇ ਦੋ ਸੀਗੇ ਜਿਹੜੇ ਸਾਨੂੰ ਪਤਾ ਸੀ। ਤੇ ਲੋਕਾਂ ਨੂੰ ਇਹ ਕਿਹਾ ਉਹਨਾਂ ਨੇ ਕਿ ਜੇ ਕਿਸੇ ਕੋਲ ਕੋਈ ਇੱਦਾਂ ਦੀ ਘਟਨਾ ਹੋਈ ਆ, ਤੁਹਾਡੇ ਕਿਸੇ ਨੇੜੇ ਤੇੜੇ ਕਿਸੇ ਨਾਲ ਇੱਦਾਂ ਦੀ ਕੋਈ ਗੱਲਬਾਤ ਹੋਈ ਆ, ਤਾਂ ਪੁਲਿਸ ਨੂੰ ਦੱਸੋ। ਜੇ ਕੋਈ ਵਿਟਨੈਸ ਆ ਇਸ ਚੀਜ਼ ਦਾ, ਕਿਸੇ ਨੇ ਕੋਈ ਦੇਖਿਆ ਆ ਜਾਂ ਉਹਨੂੰ ਪਤਾ ਆ, ਤੇ ਉਹ ਵੀ ਜਿਹੜਾ ਇੱਕ ਅੱਠ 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 ਪੰਜ ਸੱਤ ਨੌਂ ਇੱਕ ਪੰਜ ਦੋ ਜ਼ੀਰੋ ਐਕਸਟੈਂਸ਼ਨ ਪੰਜ ਛੇ ਸੱਤ ਛੇ, ਯਾਨੀ ਕਿ ਇੱਕ ਅੱਠ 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 ਪੰਜ ਸੌ ਉਣਾਸੀ ਪੰਦਰਾਂ ਵੀਹ ਤੇ ਐਕਸਟੈਂਸ਼ਨ ਛਪੰਜਾ ਛਿਹੱਤਰ ਦੇ ਉੱਤੇ ਕਾਲ ਕਰਕੇ ਪੁਲਿਸ ਨੂੰ ਜਾਣਕਾਰੀ ਦੇ ਸਕਦਾ ਹੈ। ਜੇ ਕੋਈ ਅਨੋਨਿਮਸ ਰਹਿਣਾ ਚਾਹੁੰਦਾ ਤਾਂ ਕ੍ਰਾਈਮ ਸਟਾਪਰਸ ਨੂੰ ਇੱਕ ਅੱਠ ਜ਼ੀਰੋ ਦੋ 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 ਅੱਠ ਚਾਰ ਸੱਤ ਸੱਤ ਦੇ ਉੱਤੇ ਵੀ ਕਾਲ ਕਰਕੇ ਉਹਨਾਂ ਨੂੰ ਜਾਣਕਾਰੀ ਦੇ ਸਕਦਾ। ਇਹ ਕਈ ਘਟਨਾਵਾਂ ਨੇ ਜਿਹੜੀਆਂ ਪਿੱਛੇ ਜਿਹੇ ਇਸ ਤਰ੍ਹਾਂ ਦੀਆਂ ਹੋਈਆਂ ਕਿ ਔਰ ਲੋਕਾਂ ਨੂੰ ਨਾਲ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਆ ਕਿ ਕਿਸੇ ਵੀ ਇਸ ਤਰ੍ਹਾਂ ਦੇ ਵਿਅਕਤੀ ਕੋਲੋਂ ਜਿਹੜੀ ਰਾਈਡ ਆ ਜਾਂ ਹੈਲਪ ਆ, ਉਹ ਨਾ ਲਓ। ਅਗਲੀ ਗੱਲਬਾਤ ਕੈਨੇਡੀਅਨ ਸੌਫਟਵੁੱਡ ਲੰਬਰ, ਇਹਦੇ ਬਾਰੇ। ਬੀਸੀ ਦੇ ਵਿੱਚ ਲੰਬਰ ਦੀ ਬਹੁਤ ਵੱਡੀ ਇੰਡਸਟਰੀ ਹੈ, ਇਹਦੇ ਉੱਤੇ ਅਮਰੀਕਾ ਦੇ ਟੈਰਿਫਾਂ ਦਾ ਬਹੁਤ ਮਾੜਾ ਅਸਰ ਪੈ ਰਿਹਾ। ਜਿਹੜੇ ਨਵੇਂ ਅਮਰੀਕਾ ਦੇ ਟੈਫਰ ਟੈਰਿਫ ਨੇ, ਯੂ ਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਲਾਏ ਨੇ ਦਸ ਪਰਸੈਂਟ ਹੋਰ ਟੈਰਿਫ ਕੈਨੇਡੀਅਨ ਸੌਫਟਵੁੱਡ ਲੰਬਰ ਦੇ ਉੱਤੇ। ਇਹਦੇ ਨਾਲ ਕੀ ਹੈ ਕਿ ਟੋਟਲ ਟੈਕਸ ਇਹਨਾਂ ਪ੍ਰੋਡਕਟਸ ਦੇ ਉੱਤੇ ਪੰਤਾਲੀ ਪਰਸੈਂਟ ਤੱਕ ਚਲਿਆ ਗਿਆ। ਹੁਣ ਅਸਰ ਕਿਹਦੇ ਉੱਤੇ ਪੈ ਰਿਹਾ? ਸਭ ਤੋਂ ਵੱਡਾ ਅਸਰ ਬ੍ਰਿਟਿਸ਼ ਕੋਲੰਬੀਆ ਦੇ ਉੱਤੇ ਪੈ ਰਿਹਾ। ਬ੍ਰਿਟਿਸ਼ ਕੋਲੰਬੀਆ ਬਹੁਤ ਵੱਡੀ ਪੱਧਰ ਦੇ ਉੱਤੇ ਫੋਰੈਸਟਰੀ ਦੇ ਉੱਤੇ ਨਿਰਭਰ ਕਰਦਾ। ਜਿੰਨਾ ਟੈਰਿਫ ਜ਼ਿਆਦਾ ਆ, ਇਹਦੇ ਨਾਲ ਕੈਨੇਡੀਅਨ ਲੰਬਰ ਦੇ ਲਈ ਉੱਥੇ ਜਾ ਕੇ ਅਮਰੀਕਾ ਦੇ ਵਿੱਚ ਕੰਪੀਟ ਕਰਨਾ ਓਨਾ ਔਖਾ ਹੋ ਰਿਹਾ। ਪ੍ਰੀਮੀਅਰ ਡੇਵਿਡ ਈਬੀ ਨੇ, ਉਹਨਾਂ ਨੇ ਖਾਸ ਤੌਰ ਦੇ ਉੱਤੇ ਕਿਹਾ ਵੀ ਇਹ ਟੈਰਿਫ ਬਹੁਤ ਅਨਫੇਅਰ ਆ, ਅਨਜਸਟੀਫਾਈਡ ਅਟੈਕ ਆ ਸਾਡੇ ਕੈਨੇਡਾ ਦੀ ਫੋਰੈਸਟਰੀ ਇੰਡਸਟਰੀ ਦੇ ਉੱਤੇ, ਵੀ ਸਾਡੇ ਜੰਗਲਾਤ ਮਹਿਕਮੇ ਦੇ ਉੱਤੇ ਬਹੁਤ ਗਲਤ ਤਰੀਕੇ ਨਾਲ ਕੀਤਾ ਗਿਆ ਹਮਲਾ ਆ, ਕਿਉਂਕਿ ਬਹੁਤ ਵੱਡੀ ਇੰਡਸਟਰੀ ਆ। ਈਬੀ ਨੇ ਇਹ ਵੀ ਪੁਆਇੰਟ ਆਊਟ ਕੀਤਾ ਹੈ ਕਿ ਫੋਰੈਸਟਰੀ ਜਿਹੜੀ ਆ, ਉਹ ਕੈਨੇਡਾ ਦੇ ਇਕਨੋਮੀ ਦੇ ਵਿੱਚ ਆਟੋਮੋਬਾਈਲ ਜਾਂ ਸਟੀਲ ਇੰਡਸਟਰੀਜ਼ ਨਾਲੋਂ ਵੀ ਜ਼ਿਆਦਾ ਕੰਟਰੀਬਿਊਟ ਕਰਦੀ ਹੈ, ਤੇ ਇਹਨਾਂ ਨੂੰ ਜਿਹੜੀ ਸਟੀਲ ਜਾਂ ਆਟੋਮੋਬਾਈਲ ਇੰਡਸਟਰੀ ਹੈ, ਇਹਨਾਂ ਨੂੰ ਆਟਵਾ ਤੋਂ ਜ਼ਿਆਦਾ ਹੈਲਪ ਮਿਲ ਰਹੀ ਆ। ਤੇ ਆਟਵਾ ਨੂੰ ਉਹਨਾਂ ਨੇ ਇਹੀ ਬੇਨਤੀ ਕੀਤੀ ਆ ਕਿ ਜਿਹੜੀ ਫੈਡਰਲ ਸਰਕਾਰ ਆ, ਉਹਨੂੰ ਇਸ ਫੋਰੈਸਟਰੀ ਕ੍ਰਾਈਸਿਸ ਨੂੰ ਇੱਕ ਨੈਸ਼ਨਲ ਐਮਰਜੈਂਸੀ ਵਜੋਂ ਟਰੀਟ ਕਰਨਾ ਚਾਹੀਦਾ, ਤੇ ਜਿੱਦਾਂ ਇਹਨਾਂ ਨੇ ਆਟੋ ਜਾਂ ਸਟੀਲ ਇੰਡਸਟਰੀ ਨੂੰ ਕੀਤਾ, ਉਹਨਾਂ ਦੀਆਂ ਜੌਬਸ ਜਿਹੜੀਆਂ ਰਿਸਕ ਦੇ ਉੱਤੇ ਰਿਸਕ ਦੇ ਉੱਤੇ ਗਈਆਂ, ਹੁਣ ਇਹ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਆਟਵਾ ਨੂੰ ਕਿਹਾ ਕਿ ਇਮੀਡੀਏਟਲੀ ਇੱਕ ਬਿਲੀਅਨ ਡਾਲਰ ਜਿਹੜਾ ਵਾਅਦਾ ਕੀਤਾ ਫੋਰੈਸਟ ਸੈਕਟਰ ਦੇ ਵਿੱਚ ਤਾਂ ਕਿ ਇਹਨਾਂ ਜੌਬਸ ਨੂੰ ਬਚਾਇਆ ਜਾ ਸਕੇ, ਉਹ ਦਿਓ। ਦੂਜਾ ਈਬੀ ਨੇ ਇਹ ਕਿਹਾ ਕਿ ਉਹ ਚਿੰਤਤ ਇਸ ਗੱਲ ਤੋਂ ਆ ਕਿ ਫੈਡਰਲ ਸਰਕਾਰ ਆਮ ਤੌਰ ਦੇ ਉੱਤੇ ਜਿਹੜੀ ਫੋਕਸ ਕਰਦੀ ਹੈ ਅੰਟੈਰੀਓ ਦੇ ਉੱਤੇ ਤਾਂ ਕੁਬੈਕ ਦੀ ਇੰਡਸਟਰੀ ਦੇ ਉੱਤੇ, ਪਰ ਜਿਹੜੀ ਜਿੰਨੇ ਤੇਜ਼ੀ ਦੇ ਨਾਲ ਜਾਂ ਕਹਿ ਲਓ ਅਰਜੈਂਸੀ ਦੇ ਨਾਲ ਇਹ ਕੁਬੈਕ ਤੇ ਅੰਟੈਰੀਓ ਦੇ ਉੱਤੇ ਫੋਕਸ ਕਰਦੀ ਆ, ਉਸੇ ਪਹਿਲ ਦੇ ਆਧਾਰ ਦੇ ਉੱਤੇ ਬੀਸੀ ਵੱਲ ਫੈਡਰਲ ਸਰਕਾਰ ਧਿਆਨ ਨਹੀਂ ਦਿੰਦੀ। ਉਹਨਾਂ ਨੇ ਫੈਡਰਲ ਪ੍ਰਾਇਓਰਟੀਜ਼ ਦੀ ਵੀ ਆਲੋਚਨਾ ਕੀਤੀ ਆ। ਮਿਨਿਸਟਰ ਜਿਹੜੀ ਮਲੀਨਾ ਜੋਲੀ ਆ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਮੈਂਸ਼ਨ ਕੀਤਾ ਕਿ ਉਹਨਾਂ ਦੇ ਨਾਲ ਟ੍ਰੇਡ ਸੰਬੰਧੀ ਜਿਹੜੀ ਗੱਲਬਾਤ ਹੋਈ ਸੀ ਅਮਰੀਕਾ ਦੀ ਸਟੀਲ ਤੇ ਐਨਰਜੀ ਦੇ ਉੱਤੇ, ਪਰ ਫੋਰੈਸਟਰੀ ਨੂੰ ਇਹਨਾਂ ਨੇ ਮੈਂਸ਼ਨ ਨਹੀਂ ਉੱਥੇ ਕੀਤਾ। ਮਤਲਬ ਹਜੇ ਤੱਕ ਉਹ ਕਹਿੰਦੇ ਵੀ ਆਟਵਾ ਨੂੰ ਇਹ ਗੱਲ ਨਹੀਂ ਪਤਾ ਲੱਗ ਰਹੀ ਵੀ ਇਹਦਾ ਕਿੰਨਾ ਮਾੜਾ ਅਸਰ ਸਾਡੇ ਉੱਤੇ ਪੈ ਰਿਹਾ, ਤੇ ਫੈਡਰਲ ਸਰਕਾਰ ਨੂੰ ਇਹਦੇ ਵਿੱਚ ਜ਼ਰੂਰ ਮਦਦ ਦੇਣੀ ਚਾਹੀਦੀ।
ਅਗਲੀ ਦੋਸਤੋ ਗੱਲ ਏਅਰਪੋਰਟ ਬਾਰੇ ਆ। ਇੱਥੇ ਕਲੋਨਾ ਦੇ ਵਿੱਚ ਏਅਰਪੋਰਟ ਦੇ ਉੱਤੇ ਇੱਕ ਇਨਸੀਡੈਂਟ ਹੋਇਆ। ਇਨਸੀਡੈਂਟ ਇਹ ਹੋਇਆ ਕਿ ਉੱਥੇ ਇੱਕ ਤਾਂ ਅਨਾਉਂਸਮੈਂਟ ਸਿਸਟਮ ਹੁੰਦਾ, ਜਿਹੜਾ ਅਨਾਉਂਸਮੈਂਟ ਉਹਨਾਂ ਦਾ ਹੈਗਾ ਸਿਸਟਮ, ਉਹ ਪੀਏ ਸਿਸਟਮ, ਪਬਲਿਕ ਅਨਾਉਂਸਮੈਂਟ, ਤੇ ਜਾਂ ਉੱਥੇ ਕੁਝ ਸਕਰੀਨਾਂ ਲੱਗੀਆਂ ਹੁੰਦੀਆਂ ਜਿਹਦੇ ਉੱਤੇ ਲਿਖਿਆ ਹੁੰਦਾ ਕਿ ਹੁਣ ਫਲਾਣੀ ਫਲਾਈਟ ਇੰਨੇ ਵਜੇ ਜਾਣੀ ਆ, ਉਸ ਗੇਟ ਤੇ ਚਲੇ ਜਾਓ, ਆਹ ਹੁੰਦਾ। ਦੋ ਏਅਰਪੋਰਟ ਕੱਲ੍ਹ ਹੈਕ ਹੋ ਗਏ। ਹੈਕ ਹੋਣ ਤੋਂ ਬਾਅਦ ਉੱਥੇ ਇੱਕ ਅਮਰੀਕਾ ਦੇ ਵਿੱਚ ਪੈਂਸਲਵੇਨੀਆ ਦਾ, ਯੂ ਐਸ ਏ ਵਿੱਚ ਹੈਰਿਸਬਰਗ ਇੰਟਰਨੈਸ਼ਨਲ, ਤੇ ਦੂਜਾ ਕਲੋਨਾ ਦੇ ਵਿੱਚ ਇੱਥੇ ਕੈਨੇਡਾ ਆਪਣੇ ਬੀ ਸੀ ਦੇ ਵਿੱਚ। ਉਹਨਾਂ ਦੇ ਉੱਤੇ ਬਜਾਏ ਇਹਦੇ ਕਿ ਜਿਹੜੀਆਂ ਇਨਫੋਰਮੇਸ਼ਨ ਚੱਲਣੀ ਚਾਹੀਦੀ ਉਹ ਫਲਾਈਟਾਂ ਦੀ ਹੋਣੀ ਚਾਹੀਦੀ, ਫਲਾਣੀ ਫਲਾਈਟ ਲੇਟ ਆ ਜਾਂ ਉਹ ਟਾਈਮ ਤੇ ਆ ਜਾਂ ਇੱਧਰ ਇਸ ਗੇਟ ਤੇ ਚਲੇ ਜਾਓ, ਉਹਦੇ ਉੱਤੇ ਫਲਸਤੀਨ ਦੇ ਤੇ ਪ੍ਰੋ ਦੇ ਆਪਣੇ ਪ੍ਰੋ ਹਮਾਸ ਜਿਹੜੇ ਮੈਸੇਜ ਆ ਉਹ ਚੱਲਣ ਲੱਗ ਪਏ। ਤੁਸੀਂ ਦੇਖੋ ਏਅਰਪੋਰਟ ਦਾ ਉਹ ਅਨਾਉਂਸਮੈਂਟ ਸਿਸਟਮ ਕਿਸੇ ਨੇ ਹੈਕ ਕਰ ਲਿਆ, ਬਜਾਏ ਇਹਦੇ ਕਿ ਉਹ ਏਅਰਪੋਰਟ ਵਾਲਿਆਂ ਦੇ ਕੰਟਰੋਲ 'ਚ ਹੁੰਦਾ, ਉਹ ਉਸ ਵਿਅਕਤੀ ਦੇ ਕੰਟਰੋਲ ਸੀ ਜਿਹਨੇ ਕੰਪਿਊਟਰ ਦੇ ਰਾਹੀਂ ਉਹਨੂੰ ਹੈਕ ਕਰ ਲਿਆ ਤੇ ਉੱਥੇ ਇੱਕ ਰਾਜਨੀਤਿਕ ਮੈਸੇਜ ਦਿੱਤੇ ਉਹਨੇ, ਜਿਹੜੇ ਖਾਸ ਤੌਰ ਦੇ ਉੱਤੇ ਰਾਸ਼ਟਰਪਤੀ ਟਰੰਪ ਦੀ ਆਲੋਚਨਾ ਕੀਤੀ ਹੈ ਸਾਰੇ ਕੁਝ ਦੇ ਵਿੱਚ। ਪ੍ਰਾਈਮ ਮਿਨਿਸਟਰ ਨੇਤਨ ਜਿਹੜਾ ਨੇਤਨ ਯਾਹੂ ਨੇ ਉਹਨਾਂ ਦੀ ਮਤਲਬ ਗਾਲਾਂ ਕੱਢੀਆਂ ਇੱਕ ਤਰੀਕੇ ਦੇ ਨਾਲ, ਬਹੁਤ ਆਫੈਂਸਿਵ ਲੈਂਗੁਏਜ, ਗਾਲੀ ਗਲੋਚ ਵਾਲੀ ਲੈਂਗੁਏਜ ਸੀ। ਹੁਣ ਇਹ ਤੋਂ ਬਾਅਦ ਖਤਰਾ ਇਹ ਪੈ ਗਿਆ ਕਿ ਜੇ ਆਹ ਇਹਦੇ ਕੋਲ ਆ, ਇਹ ਜਿਹੜਾ ਸਾਡਾ ਹੈਕ ਕਰ ਸਕਦੇ ਆ ਸਿਸਟਮ ਇਹਨਾਂ ਦੇ ਕੋਲ ਆ ਸਕਦੇ, ਤੇ ਇਹਦਾ ਮਤਲਬ ਬਾਕੀ ਵੀ ਸਿਕਿਉਰਿਟੀ ਦੇ ਉੱਤੇ ਵੀ ਖਤਰਾ ਹੋ ਸਕਦਾ। ਫਿਰ ਸਾਰੀ ਸਿਕਿਉਰਿਟੀ ਵਗੈਰਾ ਚੈੱਕ ਕੀਤੀ ਪਰ ਉਹਦੇ ਵਿੱਚ ਕੋਈ ਖਤਰਾ ਨਹੀਂ ਨਿਕਲਿਆ। ਪਰ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਚਿੰਤਾ ਵਾਲੀ ਗੱਲ ਆ। ਇਹ ਹੈਕ ਕਰਨ ਦੀਆਂ ਘਟਨਾਵਾਂ ਦੇ ਵਿੱਚ ਬਹੁਤ ਵਾਧਾ ਹੋ ਰਿਹਾ ਪਿਛਲੇ ਸਮੇਂ ਦੇ ਵਿੱਚ, ਔਰ ਪੁਲਿਸ, ਏਅਰਪੋਰਟ ਉਹਨਾਂ ਨੇ ਇਨਵੈਸਟੀਗੇਸ਼ਨ ਲਾਂਚ ਕਰ ਦਿੱਤੀ ਹੈ ਇਹ ਸਾਰੇ ਕੁਝ ਦੀ। ਇੱਕ ਜਿਹੜੀ ਉੱਥੇ ਹੈਰਿਸਬਰਗ ਏਅਰਪੋਰਟ ਪੈਂਸਿਲਵੇਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਲੈਂਡ ਕਰ ਰਿਹਾ ਸੀ ਜਹਾਜ਼, ਉਹਨੂੰ ਉਸ ਵੇਲੇ ਸੇਫਟੀ ਦਾ ਖਿਆਲ ਰੱਖਿਆ ਗਿਆ ਪਰ ਕੋਈ ਖਤਰਾ ਉੱਥੇ ਨਹੀਂ ਸੀ। ਕਲੋਨਾ ਦਾ ਸਿਸਟਮ ਹੈਕ ਕੀਤਾ ਗਿਆ ਤੇ ਇੱਥੇ ਜਿਹੜੀਆਂ ਡਿਸਪਲੇ ਸਕਰੀਨ ਸੀਗੀਆਂ, ਹੁਣ ਜਿੱਥੇ ਉਹ ਸਕਰੀਨ ਦੇ ਉੱਤੇ ਉਹ ਮੈਸੇਜ ਆਉਂਦੇ ਹੁੰਦੇ ਆ ਕਿ ਕਿਹੜੀ ਗੇਟ ਤੇ ਕਿਹੜੀ ਫਲਾਈਟ ਜਾਣੀ ਆ, ਉੱਥੇ ਫ੍ਰੀ ਪੈਲਸਟਾਈਨ ਲਿਖਿਆ ਆ ਰਿਹਾ ਸੀ। ਤੁਸੀਂ ਦੇਖੋ ਵੀ ਉਹ ਸਕਰੀਨਾਂ ਵੀ ਸਾਰੀਆਂ ਹੈਕ ਕਰ ਲਈਆਂ। ਸੋ ਹੁਣ ਪੈਸੰਜਰ ਜਿਹੜੇ ਕਨਫਿਊਜ਼ਡ ਸੀਗੇ, ਡਰ ਗਏ ਉਹ ਜਿਹੜੇ ਟਰੈਵਲਰਸ ਜਾ ਰਹੇ ਸੀ ਵੀ ਕੀ ਪਤਾ ਇੱਥੇ ਕੀ ਹੋ ਜਾਣਾ ਜਦੋਂ ਇਹ ਸਾਰਾ ਕੁਝ ਇਹ ਸਿਸਟਮ ਕਿਸੇ ਗਲਤ ਬੰਦੇ ਦੇ ਹੱਥ ਵਿੱਚ ਆ ਗਿਆ। ਸੋ ਇਹ ਕਈ ਰੀਸੈਂਟ ਸਾਈਬਰ ਅਟੈਕ ਏਅਰਲਾਈਨਸ ਤੇ ਏਅਰਪੋਰਟਸ ਦੇ ਉੱਤੇ ਹੋਏ ਆ ਤੇ ਹੁਣ ਇਹ ਇੱਕ ਬਹੁਤ ਵੱਡਾ ਖਤਰਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਕਟ ਜਿਹੜੇ ਆ ਉਹ ਕਿੱਡੇ ਵੱਡੇ ਹੋ ਸਕਦੇ ਆ ਤੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਚੀਜ਼ਾਂ ਨੇ ਉਹ ਮਤਲਬ ਅਟੈਕ ਦੇ ਥੱਲੇ ਆ ਸਕਦੀਆਂ। ਅਗਲੀ ਗੱਲ ਵਾ ਦੋਸਤੋ ਪੇਮੈਂਟਸ ਬਾਰੇ ਆ। ਜਿਹੜੇ ਪੇਰੈਂਟਸ ਪੂਰੇ ਕੈਨੇਡਾ ਦੇ ਵਿੱਚ ਨੇ, ਇਹਨਾਂ ਨੂੰ ਜਿਹੜਾ ਕੈਨੇਡਾ ਚਾਈਲਡ ਬੈਨੀਫਿਟ ਆ ਉਹ ਇਸ ਹਫਤੇ ਦੇ ਵਿੱਚ ਅਕਤੂਬਰ ਵੀਹ ਸੌ ਪੱਚੀ ਦਾ ਆ ਜਾਣਾ।
ਸੋ ਹਰ ਵਾਰੀ ਆ ਜਾਂਦਾ, ਪਰ ਗੱਲ ਇਹ ਆ ਕਿ ਕੈਨੇਡਾ ਚਾਈਲਡ ਬੈਨੀਫਿਟ ਜਿਹੜਾ ਬਹੁਤ ਸਾਰੇ ਪਰਿਵਾਰਾਂ ਨੂੰ ਚਾਈਲਡ ਬੱਚਿਆਂ ਦੇ ਨਾਲ ਰਿਲੇਟਡ ਜਿਹੜੇ ਖਰਚੇ ਹੁੰਦੇ, ਚਾਹੇ ਉਹਨਾਂ ਦਾ ਫੂਡ ਆ, ਚਾਹੇ ਡੇ ਕੇਅਰ ਆ, ਕੱਪੜਾ ਲੀੜਾ ਆ, ਜਾਂ ਸਕੂਲਾਂ ਦੀ ਹੈਗੀ ਆ ਕੁਛ, ਉਹ ਸਾਰਾ ਕੁਛ ਪੇ ਕਰਨ ਦਾ ਜਿਹੜਾ ਇਹਦੇ ਵਿੱਚ ਹੁੰਦਾ ਹੈ। ਸੋ ਮੰਥਲੀ ਟੈਕਸ ਫ੍ਰੀ ਇਹ ਪੇਮੈਂਟ ਹੁੰਦੀ ਹੈ ਤੇ ਫੈਡਰਲ ਸਰਕਾਰ ਇਹਨੂੰ Canada Revenue Agency C R A ਰਾਹੀਂ ਮੈਨੇਜ ਕਰਦੀ ਆ ਤੇ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਖਤਮ ਹੋਇਆ ਸੀ, ਐਤਕੀ ਇਹ ਵੱਧ ਕੇ ਆ ਰਿਹਾ। ਸੋ ਇਹ ਇੱਕ ਖਾਸ ਗੱਲ ਆ ਇਸ ਮਹੀਨੇ ਦੇ ਵਿੱਚ ਇਹ ਜਿਹੜਾ ਇਸ ਕਰਕੇ ਆ। ਸੋ ਉਹਨਾਂ ਨੂੰ ਇਹ ਜਿਹੜਾ ਵੱਧ ਕੇ ਆ ਰਿਹਾ ਆ ਤੇ ਕਿਉਂਕਿ ਬੈਨੀਫਿਟ ਜਿਹੜੇ ਉਹਦੀਆਂ ਕੈਟਾਗਰੀਜ਼ ਨੇ ਕਿ ਕਿੰਨੀ ਕੈਟਾਗਰੀ ਵਾਲੇ ਨੂੰ ਕਿੰਨਾ ਮਿਲਣਾ, ਕਿੰਨੀ ਕੈਟਾਗਰੀ ਵਾਲੇ ਨੂੰ ਕਿੰਨਾ ਮਿਲਣਾ ਆ। ਇਸ ਵਾਰੀ ਇਹਦੇ ਵਿੱਚ ਇਹ ਆ ਕਿ ਪੇਮੈਂਟ ਵਧਾਈ ਗਈ ਹੈ। ਸੀ ਸੀ ਬੀ ਰੇਟ ਰੇਜ਼ ਕੀਤੇ ਗਏ ਜੁਲਾਈ ਵੀਹ ਸੌ ਪੱਚੀ ਦੇ ਵਿੱਚ ਦੋ ਪੁਆਇੰਟ ਸੱਤ ਪਰਸੈਂਟ। ਦੋ ਪੁਆਇੰਟ ਸੱਤ ਪਰਸੈਂਟ ਦਾ ਮਤਲਬ ਇਹ ਹੈ ਕਿ ਇਨਫਲੇਸ਼ਨ ਦੇ ਨਾਲ ਮੈਚ ਕਰਨ ਦੇ ਲਈ ਜਿੰਨੀ ਮਹਿੰਗਾਈ ਆ। ਸੋ ਅਕਤੂਬਰ ਦੀ ਪੇਮੈਂਟ ਪਹਿਲਾ ਚੈੱਕ ਹੋਣਾ ਜਿਹੜਾ ਤੁਹਾਨੂੰ ਬੱਚਿਆਂ ਦਾ ਵੱਧ ਕੇ ਆਉਣਾ ਆ। ਸੋ ਈਅਰ ਐਂਡ ਆ, ਮੂਹਰੇ ਫੈਸਟੀਵਲ ਸੀਜ਼ਨ ਆ, ਇਹਦੇ ਵਿੱਚ ਵੀ ਇਹਦੀ ਖਾਸ ਮਹੱਤਤਾ ਹੁੰਦੀ ਹੈ, ਲੋਕਾਂ ਨੇ ਆਪਣਾ ਜਿਹੜਾ ਪੈਸਾ ਖਰਚਣਾ ਹੁੰਦਾ ਆ। ਸੋ ਇਨਕਮ ਬੇਸਡ ਇਹ ਜਿਹੜੀ ਪੇਮੈਂਟ ਹੁੰਦੀ ਆ। ਵੀਹ ਸੌ ਪੱਚੀ ਛੱਬੀ ਦਾ ਅਸੀਂ ਸਾਰੇ ਜਾਣਦੇ ਆ ਕਿ ਛੇ ਸੌ ਛਿਆਹਠ ਡਾਲਰ ਇੱਕ ਬੱਚੇ ਦੇ ਆਉਂਦੇ ਆ ਜਿਹੜਾ ਛੇ ਸਾਲ ਤੋਂ ਘੱਟ ਆ, ਪੰਜ ਸੌ ਬਾਹਠ ਡਾਲਰ ਇੱਕ ਬੱਚੇ ਦੇ ਆਉਂਦੇ ਆ ਜਿਹੜਾ ਉਹ ਛੇ ਤੋਂ ਸਤਾਰਾਂ ਸਾਲ ਤੱਕ ਆ। ਤੇ ਜਿਹੜਾ ਪਰਿਵਾਰ ਸਾਲ ਦਾ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਘੱਟ ਆਮਦਨ ਆ ਉਹਨਾਂ ਦੀ, ਉਹਨੂੰ ਜਿਹੜਾ ਇਹਦਾ ਫੁੱਲ ਬੈਨੀਫਿਟ ਹੁੰਦਾ ਆ। ਸੋ ਇਹ ਇੱਕ ਜਿਹੜੀ ਚੰਗੀ ਗੱਲ ਇਸ ਮਹੀਨੇ ਦੇ ਲਈ ਦੱਸੀ ਜਾ ਰਹੀ ਹੈ। ਤੁਸੀਂ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।